APN web news, हर रोज एक नई खबर के साथ। Apna Punjab web news, आपका अपना न्यूज़ चैनल।
ਫਿਲੌਰ ਅਕਲਪੁਰ ਰੋਡ ਤੇ 2 ਚੋਰ ਇੱਕ ਰਾਹ ਵਿਚ ਆ ਰਹੇ ਪੈਦਲ ਵਿਅਕਤੀ ਕੋਲੋਂ ਮੋਬਾਈਲ ਖੋਹ ਕੇ ਭੱਜੇ। ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਅਤੇ ਅਕਲਪੁਰ ਰੋਡ ਦੇ ਫਾਟਕ ਲੱਗੇ ਹੋਏ ਸਨ, ਜਿਸ ਕਾਰਨ ਮੌਕੇ ਤੇ ਚੋਰਾਂ ਨੂੰ ਕਾਬੂ ਕਰ ਲਿਆ ਗਿਆ। ਥਾਣਾ ਫਿਲੌਰ ਦੀ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਪੁਲਿਸ ਨੇ ਆਣ ਕੇ ਆਪਣੀ ਕਾਰਵਾਈ ਕਰਦਿਆਂ ਹੋਇਆਂ ਚੋਰਾਂ ਨੂੰ ਥਾਣੇ ਲਿਜਾ ਕੇ ਜਿਸ ਦਾ ਮੋਬਾਈਲ ਖੋਹਿਆ ਉਸ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਆਏ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਇਹਨਾਂ ਕੋਲੋਂ ਵੈਰੀਫਿਕੇਸ਼ਨ ਕਰਾਂਗੇ, ਇਹਨਾਂ ਕੋਲੋਂ ਹੋਰ ਵੀ ਕੁਝ ਮਿਲਣ ਦੀ ਸੰਭਾਵਨਾ ਹੈ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਤਾਂ ਮੈਂ ਇਹ ਦਿੱਤਾ ਹੀ ਪਰਚਾ ਕਿ ਇਹਨਾਂ ਨੂੰ ਫੜ ਕੇ ਨਾ
ਹਾਂ,
ਮੱਝਾਂ ਚੋਰੀ।
ਨਹੀਂ ਨਹੀਂ ਭਾਜੀ, ਤੁਸੀਂ ਆਪਣਾ ਤਸੱਲੀ ਕਰੋ।
ਪਤਾ।
ਚੰਗੀ ਤਰ੍ਹਾਂ ਬਣੇ ਭਾਜੀ, ਜੱਗੀ ਭਾਜੀ ਤਰ੍ਹਾਂ ਬਣੇ ਆ। ਮੈਂ ਤਾਂ ਹੁਣ ਅਸੀਂ ਦੋਵੇਂ ਤਸੱਲੀ ਦਾ ਕਰ ਲਈ ਆ ਬਾਈ। ਹੁਣ ਦੱਸ ਓਏ, ਬੜਾ ਚੌਤਰਾ ਚੱਲ ਸਾਲਿਆ, ਸਾਡਾ ਰੁਕਦਾ ਹੀ ਇਹ ਕੰਮ ਆ। ਭੈਣ ਦਾ
ਇਹਨੂੰ ਸੋਟੀ ਲੈ ਕੇ ਲਾਉਣੀਆਂ ਚਾਹੀਦੀਆਂ ਚੰਗੀ।
ਉਹ ਉੱਥੇ ਫੜੇ ਭੈਣ ਅਸੀਂ। ਪਿੰਡ ਕਿਹੜਾ ਤੇਰਾ?
ਰਾਮੇ ਵਾਲਾ।
ਮੋਬਾਈਲ ਕਿੱਥੋਂ ਖੋਇਆ ਆ?
ਇੱਥੇ।
ਮੋਟਰਸਾਈਕਲ ਕਿਹਦਾ?
ਮੁੰਡੇ ਦਾ ਜੀ।
ਇਹਦਾ ਨੰਬਰ ਪਲੇਟ ਕਿਉਂ ਨਹੀਂ ਹੈਗਾ ਇਹਦਾ?
ਨਹੀਂ, ਲਵਾਉਣੀ ਹੈ ਜੀ।
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਵੀਰ ਸਿੰਘ।
ਪਹਿਲਾਂ ਕਿੰਨੇ ਕਾਂਡ ਕੀਤੇ ਦਾ?
ਕੋਈ ਨਹੀਂ ਕੀਤਾ ਜੀ, ਪਹਿਲੀ ਵਾਰੀ ਹੱਥ ਖੋਲ੍ਹਿਆ।
ਨਹੀਂ, ਮੋਬਾਈਲ ਖੋਇਆ ਕਿਉਂ ਆ? ਜੇ ਪਹਿਲਾਂ ਨਹੀਂ ਕੀਤੇ ਤਾਂ ਫਿਰ ਹੁਣ ਕਿਉਂ ਖੋਹਣ ਦੀ ਲੋੜ ਪੈ ਗਈ ਸਾਨੂੰ?
ਚਲੋ ਗਲਤੀ ਹੋ ਗਈ।
ਗਲਤੀ ਕਿੱਦਾਂ ਹੋ ਗਈ?
ਨਹੀਂ, ਗਲਤੀ ਕੀ?
ਕੰਮ ਕੀ ਕਰਦਾ ਤੂੰ?
ਕੰਮ ਦਿਹਾੜੀ ਕਰਦੇ ਲੇਬਰ।
ਅੱਛਾ, ਤੇ ਆ ਨਵਾਂ ਕੰਮ ਚਾਲੂ ਕੀਤਾ ਸੀ?
ਹਾਂਜੀ। ਨਹੀਂ, ਪਹਿਲੀ ਵਾਰੀ ਖੋਹਿਆ ਜੀ।
ਅਬ ਇੱਕ ਨਵਾਂ ਹੀ ਕੰਮ ਚਾਲੂ ਕੀਤਾ। ਇਹ ਤੁਹਾਨੂੰ ਫਲੋਰੀ ਦੀ ਦਾ ਰੱਖੋ ਕਰਨ ਨੂੰ।
ਨਹੀਂ, ਤੁਸੀਂ ਜਿਹੜਾ ਹੈਗਾ, ਤੁਹਾਡਾ ਪਿੰਡ ਕਿਹੜਾ?
ਪਿੰਡ ਰਾਮੇ।
ਰਾਮੇਵਾਲ, ਤਰਵਨ ਦੇ ਕੋਲ।
ਤਰਵਨ ਦੇ ਕੋਲੋਂ ਪਿੱਛੇ ਰਾਮੇ ਵਾਲੇ ਪਰਲੇ ਪਾਸੇ।
ਤੇ
ਚਲੋ ਠੀਕ ਆ, ਟਾਇਰ ਜਾਣਾ।
ਇੱਧਰ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ? ਨਸ਼ਾ ਕਰਦੇ ਕੋਈ?
ਨਹੀਂ।
ਚਲੋ ਸ਼ੌਕੀ।
ਜੀ ਤੁਹਾਡੇ ਨਾਲ।
ਮੈਂ ਤੁਰਿਆ ਦਾ ਮੈਨੂੰ ਫੋਨ ਆ ਗਿਆ ਅਚਾਨਕ, ਮੈਂ ਜਿੱਬ ਚੋਂ ਕੱਢ ਕੇ ਫੋਨ ਸੁਣਨ ਲੱਗ ਗਿਆ, ਪਿੱਛੋਂ ਆਏ ਦੋ ਹੀ ਝਪੱਟਾ ਮਾਰ ਕੇ ਮੇਰਾ ਫੋਨ ਖੋਹ ਕੇ ਆ ਗਏ।
ਅੱਛਾ, ਇਹਨਾਂ ਕਾਬੂ ਕੀਤਾ।
ਉਹਦਾ ਮੋਹਰੇ ਇਹ ਮੋਹਰੇ ਫਿਰ ਮੇਰੇ ਮੁੰਡੇ ਯਾਰ ਦੋਸਤ ਸੀਗੇ ਮੋਟਰਸਾਈਕਲ ਤੇ, ਉਹਨਾਂ ਨੂੰ ਮੈਂ ਕਿਹਾ ਮੇਰਾ ਮੋਟਰਸਾਈਕਲ ਤੇ ਫੋਨ ਖੋਹ ਕੇ ਲੈ ਗਿਆ। ਫਿਰ ਅਸੀਂ ਇਹਨਾਂ ਦਾ ਪਿੱਛਾ ਕੀਤਾ ਤੇ ਇੱਧਰ ਨੂੰ ਮੋਹਰੇ ਫਾਟਕ ਬੰਦ ਸੀਗਾ, ਫਾਟਕ ਬੰਦ ਨਹੀਂ ਇੱਧਰ ਨੂੰ ਪਾ ਲਿਆ, ਇੱਧਰ ਨੂੰ ਪਾ ਕੇ ਅਸੀਂ ਮੋਹਰੇ ਜਾ ਕੇ ਡਿੱਗ ਪਏ, ਉੱਥੇ ਜਾ ਕੇ ਅਸੀਂ ਫੜ ਲਿਆ ਇਹ।
ਅੱਛਾ, ਜਿਹੜਾ ਤੁਹਾਡਾ ਫੋਨ ਖੋਇਆ, ਫਿਰ ਤੁਸੀਂ ਲੋਕਾਂ ਦੀ ਮਦਦ ਦੇ ਨਾਲ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮਰੀਕ ਲਾਲ।
ਅਮਰੀਕ ਲਾਲ। ਲੋਕਾਂ ਦੀ ਮਦਦ ਦੇ ਨਾਲ ਜਿਹੜੇ ਦੋਸ਼ੀ ਗ੍ਰਿਫਤਾਰ ਕਰ ਲਏ ਹੈ ਨਾ?
ਹਾਂਜੀ ਹਾਂਜੀ,
ਪੁੱਛਗਿੱਛ ਕਰਾਂਗੇ, ਪੁੱਛਗਿੱਛ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ। ਜਿਹਦਾ ਮੋਬਾਈਲ ਖੋਹਿਆ ਉਹ ਆਪਣਾ ਬਿਆਨ ਲਿਖਾਵੇ।
ਮੇਰਾ ਹੀ ਹੋਇਆ।
ਆਓ ਤਾਂ ਆਓ ਤੁਸੀਂ।
ਓਕੇ, ਪਰੇ।
APN web news, हर रोज एक नई खबर के साथ। Apna Punjab web news, आपका अपना न्यूज़ चैनल।